A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਅਯੋਧਿਆ ਦੇ ਵਿੱਚ ਜੋ ਸ਼੍ਰੀ ਰਾਮ ਜੀ ਦਾ ਮੰਦਿਰ ਬਣਾਇਆ ਗਿਆ, ਅੱਜ ਉਸ ਮੰਦਿਰ ਦਾ ਉਦਘਾਟਨ ਕੀਤਾ ਗਿਆ, ਮੂਰਤੀ ਸਥਾਪਨਾ ਕੀਤੀ ਗਈ ਆ। ਸੋ ਇਸ ਸੰਬੰਧ ਦੇ ਵਿੱਚ ਕੁਰਾਲੀ ਸ਼ਹਿਰ ਦੇ ਵਿੱਚ ਕ੍ਰਿਸ਼ਨਾ ਮੰਡੀ ਦੇ ਵਿੱਚ ਇਸ ਵੇਲੇ ਅਸੀਂ ਮੌਜੂਦ ਹਾਂ, ਜਿੱਥੇ ਕਿ ਇੱਕ ਬਹੁਤ ਵੱਡਾ ਸਮਾਗਮ ਚੱਲ ਰਿਹਾ ਹੈ। ਇੱਥੇ ਕੀਰਤਨ ਵੀ ਚੱਲ ਰਿਹਾ ਹੈ, ਲੰਗਰ ਵੀ ਲੱਗੇ ਹੋਏ ਨੇ ਅਤੇ ਦੁੱਧ ਦਾ ਨਾਲ ਮੱਠੀਆਂ ਦਾ ਲੰਗਰ ਵੀ ਚੱਲ ਰਿਹਾ ਹੈ। ਸੋ ਤੁਹਾਨੂੰ ਇੱਥੋਂ ਦੀ ਪੂਰੀ ਜਾਣਕਾਰੀ ਦਿਖਾਉਂਦੇ ਹਾਂ ਅਤੇ ਗੱਲਬਾਤ ਵੀ ਕਰਦੇ ਹਾਂ ਇੱਥੇ ਪਹੁੰਚੀਆਂ ਸੰਗਤਾਂ ਦੇ ਨਾਲ, ਤੇ ਬਹੁਤ ਵਧੀਆ ਢੰਗ ਦੇ ਨਾਲ ਜੋ ਇੱਥੇ ਸੰਗਤਾਂ ਨੱਚ ਟੱਪ ਕੇ ਖੁਸ਼ੀ ਮਨਾ ਰਹੀਆਂ ਨੇ ਸੰਗਤਾਂ। ਦਿਖਾਉਂਦੇ ਹਾਂ ਤੁਹਾਨੂੰ ਇੱਥੋਂ ਦੀਆਂ ਪੂਰੀਆਂ ਝਲਕੀਆਂ ਤੇ ਕਰਦੇ ਹਾਂ ਆਪਾਂ ਇੱਥੇ ਸੰਗਤਾਂ ਦੇ ਨਾਲ ਗੱਲਬਾਤ।
भगवा भारत होगा,
भगवा भारत होगा।
राम जी का अयोध्या में ऐसा स्वागत होगा।
राम जी का अयोध्या में ऐसा स्वागत होगा।
नगरी हो अयोध्या सी,
नगरी हो अयोध्या सी,
नगरी हो अयोध्या सी,
नगरी हो अयोध्या सी।
रघुकुल का घराना हो,
रघुकुल का घराना हो।
चरण हो राघव के जहाँ मेरा ठिकाना हो।
चरण हो राघव के जहाँ मेरा ठिकाना हो।
श्री राम जय राम जय जय राम, बोलो।
श्री राम जय राम जय जय राम।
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 श्री राम जय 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 राम।
श्री राम जय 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 राम।
श्री राम जय राम जय राम।
श्री राम जय राम जय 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 जय राम। वो सोने का रथ होगा, सोने का रथ होगा, भगवा भारत होगा।
भगवा भारत होगा, राम जी का अयोध्या में ऐसा स्वागत होगा, राम जी का अयोध्या में ऐसा स्वागत होगा।
सजा दो घर को गुलशन सा, अवध में राम आए हैं।
अवध में राम आए हैं।
अवध में राम आए हैं।
दो घर को गुलशन
हरि को गुलशन सा,
सजा दो घर को गुलशन सा,
अवध में राम आए हैं। सजा दो घर को गुलशन सा, अवध में राम आए हैं। जय श्री राम। ਤਾੜੀ ਲਗਾ ਕੇ ਸਾਰੇ ਬੇਨਤੀ, ਤਾੜੀ ਨਾਲ।
पखारो इनके चरणों को, बहा कर प्रेम की गंगा।
पखारो इनके चरणों को, बहा कर प्रेम की गंगा।
पखारो इनके चरणों को, बहा कर प्रेम की गंगा।
पखारो इनके चरणों को, बहा कर प्रेम की गंगा।
बहा कर प्रेम की गंगा।
बहा कर प्रेम की गंगा।
उठा दो अपनी पलकों को,
दो अपनी पलकों को,
अवध में राम आए हैं।
सजा दो अपनी पलकों को, अवध में राम आए हैं।
सजा दो घर को गुलशन सा, अवध में राम आए हैं।
सजा दो घर को गुलशन सा, अवध में राम आए हैं।
तेरी आहट से है वाकिफ, नहीं चेहरे की है दरकार। आहट से है वाकिफ, चेहरे की है दरकार। तेरी आहट से है वाकिफ, नहीं चेहरे की है दरकार, नहीं चेहरे की है दरकार। लो आ गए हैं मेरे सरकार।
ਆਪਣੀ ਨੂੰ ਭਾਗ ਅੱਜ ਲੱਗ
बोलो श्री राम, बोलो श्री राम, बोलो श्री राम, जय जय राम, बोलो श्री राम, जय राम। बोल, बोलो श्री राम जय राम जय जय राम, बोलो राम जय राम जय जय राम, श्री राम जय राम जय जय राम, बोलो राम जय राम जय जय राम, बोलो श्री राम जय राम जय जय राम, बोलो श्री राम जय राम जय जय राम।
बोल सियापति रामचंद्र महाराज की
जय।
जय श्री राम।
जय श्री राम। जय श्री राम। जय श्री राम। जय श्री राम। जय श्री राम। जय श्री राम। जय श्री राम। जय श्री राम।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਸੋ ਅੱਜ ਤੁਸੀਂ ਸੇਵਾ ਕਰ ਰਹੇ ਹੋ ਕ੍ਰਿਸ਼ਨਾ ਮੰਡੀ ਦੇ ਵਿੱਚ। ਅੱਜ ਇਹ ਜੋ ਮੱਠੀਆਂ ਨੇ ਇਹਦੀ ਸੇਵਾ ਕਰ ਰਹੇ ਆ, ਦੁੱਧ ਦੀ ਸੇਵਾ ਕਰ ਰਹੇ ਆ। ਇਹ ਸੇਵਾ ਕਰਕੇ ਤੁਹਾਨੂੰ ਕਿਸ ਤਰ੍ਹਾਂ ਦਾ ਲੱਗ ਰਿਹਾ ਤੇ ਜੋ ਮੰਦਿਰ ਬਣਿਆ ਉਹ ਕਿਸ ਤਰ੍ਹਾਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਜ਼ਿਆਦਾ ਵਧੀਆ ਲੱਗ ਰਿਹਾ।
ਜੀ, ਰਾਮ ਜੀ ਦੀ ਸੇਵਾ ਕਰਕੇ ਤਾਂ ਸਭ ਤੋਂ ਵਧੀਆ ਲੱਗਦਾ, ਬਹੁਤ ਵਧੀਆ ਲੱਗਦਾ।
ਅਸੀਂ ਤਾਂ ਕੁਝ ਨਹੀਂ ਦੇਖਿਆ, ਸਾਡੇ ਬੜਿਆਂ ਦਾ ਜੋ ਵੀ ਸੈਕਰੀਫਾਈਸ ਹੈ ਜੋ ਪੂਰਾ ਹੋ ਗਿਆ।
ਸੋ 550 ਜਾਂ 500 ਸਾਲ ਦਾ ਸੰਘਰਸ਼ ਕਹਿੰਦੇ ਆ, ਇਹ ਕਾਫੀ ਮਤਲਬ ਕਿ ਸ਼ਹੀਦੀਆਂ ਵੀ ਹੋਈਆਂ ਨੇ। ਸੋ ਅੱਜ ਤੁਹਾਨੂੰ ਇਹ ਅੱਖੀਂ ਦੇਖਣ ਨੂੰ ਮਿਲਿਆ।
ਬਹੁਤ ਬਹੁਤ ਲੱਕੀ ਹੈ ਅਸੀਂ ਜੋ ਸਾਡੀ ਜਨਰੇਸ਼ਨ ਨੂੰ ਇਹ ਦੇਖਣ ਨੂੰ ਮਿਲ ਰਿਹਾ, ਬਹੁਤ ਜ਼ਿਆਦਾ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੀ ਵੀਰ ਜੀ, ਪਹਿਲਾਂ ਤਾਂ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਜੋ ਅੱਜ ਪ੍ਰਾਣ ਪ੍ਰਤਿਸ਼ਠਾ ਹੋਇਆ ਸ਼੍ਰੀ ਰਾਮ ਲੱਲਾ ਜੀ ਦਾ।
ਬਿਲਕੁਲ।
ਠੀਕ ਹੈ ਜੀ। ਸੋ ਇਸੇ ਖੁਸ਼ੀ ਦੇ ਵਿੱਚ ਅੱਜ ਕ੍ਰਿਸ਼ਨਾ ਮੰਡੀ ਕੁਰਾਲੀ ਦੇ ਵਿੱਚ ਬਹੁਤ ਵੱਡਾ ਇੱਕ ਸਮਾਗਮ ਕੀਤਾ ਜਾ ਰਿਹਾ, ਤੁਸੀਂ ਵੀ ਸ਼ਿਰਕਤ ਕੀਤੀ ਹੈ ਤੇ ਤੁਹਾਡੇ ਵੱਲੋਂ ਇਹ ਸੇਵਾ ਵੀ ਕੀਤੀ ਜਾ ਰਹੀ ਹੈ ਜੋ ਕੇਸਰ ਦਾ ਦੁੱਧ ਹੈ ਤੇ ਨਾਲ ਮੱਠੀਆਂ ਨੇ।
ਪਹਿਲਾਂ ਤਾਂ ਸਾਡੇ ਸਾਰੇ ਕੁਰਾਲੀ ਵੀਰ ਵਾਲਿਆਂ ਨੂੰ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਬਾਕੀ ਇਹ ਜਿਹੜੀ ਸੇਵਾ ਹੈਗੀ ਹੈ, ਇਹ ਸਭ ਆਸ਼ੀਰਵਾਦ ਹੈਗਾ ਸਾਡੇ ਮਰਿਆਦਾ ਪੁਰਸ਼ੋਤਮ ਸ਼੍ਰੀ ਰਾਮ ਜੀ ਦਾ।
ਜੀ।
ਉਹਨਾਂ ਨੇ ਸਾਨੂੰ ਅੱਜ ਇੰਨੀ ਕੁ ਸਾਨੂੰ ਉਹ ਦਿੱਤੀ ਕਿ ਅਸੀਂ ਉਹਨਾਂ ਦੇ ਮੰਦਿਰ ਦੀ ਖੁਸ਼ੀ ਦੇ ਵਿੱਚ ਇੱਕ ਛੋਟੀ ਜੀ ਸੇਵਾ ਲਾਉਣ ਦਾ ਸਾਨੂੰ ਮੌਕਾ ਮਿਲਿਆ ਜੋ ਅਸੀਂ ਲਾਇਆ। ਤੇ ਸਾਡੇ ਸ਼੍ਰੀ ਪ੍ਰਭੂ ਰਾਮ ਸਾਡੀ ਇਹ ਇੱਕ ਛੋਟਾ ਜਿਹਾ ਜਿਹੜਾ ਸਾਡਾ ਪ੍ਰਸ਼ਾਦ ਹੈਗਾ ਉਹ ਸਵੀਕਾਰ ਕਰਨ ਤੇ ਸਾਡੇ ਕੁਰਾਲੀ ਨੂੰ, ਸਾਡੇ ਦੇਸ਼ ਨੂੰ ਇੱਕ ਬਹੁਤ ਹੀ ਵਧੀਆ ਜੋ ਇੱਕ ਰਾਮ ਰਾਜੇ ਵਾਲਾ ਜਿਹੜਾ ਇੱਕ ਉਹ ਹੈਗਾ, ਉਹ ਆਪਣਾ ਸਾਨੂੰ ਆਸ਼ੀਰਵਾਦ ਦੇਣ ਤੇ ਸਾਡਾ ਦੇਸ਼, ਸਾਡਾ ਕੁਰਾਲੀ ਸ਼ਹਿਰ ਦਿਨ ਦੁਗਣੀ ਰਾਤ ਦੁਗਣੀ ਤਰੱਕੀ ਕਰੇ।
ਜੀ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ।
ਹਾਂਜੀ ਵੀਰ ਜੀ, ਕੀ ਕਹਿਣਾ ਜੀ ਜੋ ਅੱਜ ਇੱਕ ਬਹੁਤ ਵੱਡਾ ਖੁਸ਼ੀ ਦਾ ਦਿਨ ਜੋ 500-550 ਸਾਲ ਬਾਅਦ ਆਇਆ?
ਜੋ ਸਾਡੇ ਸ਼ਹਿਰ ਦੇ ਵਿੱਚ ਪਿਛਲੇ 5 ਦਿਨ ਤੋਂ ਮਾਹੌਲ ਸੀ, ਜਿਹਨੂੰ ਅਸੀਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ। ਸਾਨੂੰ ਇਹ ਲੱਗ ਰਿਹਾ ਸੀ ਅਸੀਂ ਅਯੋਧਿਆ ਜੀ ਤਾਂ ਨਹੀਂ ਜਾ ਪਾਏ, ਪਰ ਸਾਡੀ ਨਗਰੀ ਅਯੋਧਿਆ ਜੀ ਤੋਂ ਘੱਟ ਵੀ ਨਹੀਂ ਰਹੀ ਤੇ ਹੁਣ ਇੱਕੋ ਇੱਕ ਜਿਹਨੂੰ ਅਸੀਂ ਕਹਿੰਦੇ ਹਾਂ ਰਾਮਚੰਦਰ ਜੀ ਨੂੰ, ਸਾਡੇ ਮਰਿਆਦਾ ਪੁਰਸ਼ੋਤਮ ਜੀ ਨੂੰ ਇੱਕੋ ਇੱਕ ਅਰਦਾਸ ਹੈ ਕਿ ਸਾਡੇ ਕੁਰਾਲੀ ਦੇ ਇੱਕ ਇੱਕ ਵਸਿੰਦੇ ਨੂੰ ਅਯੋਧਿਆ ਜੀ ਬੁਲਾਵੇ, ਆਪਣੇ ਚਰਨਾਂ ਨਾਲ ਲਗਾਵੇ ਤੇ ਸਾਡੇ ਸ਼ਹਿਰ ਦੀ ਤਰੱਕੀ ਦਿਨ ਦੁਗਣੀ ਰਾਤ ਚੌਗਣੀ ਹੁੰਦੀ ਰਹੇ ਤੇ ਸਾਡੇ ਸਨਾਤਨ ਦੀ, ਸਾਡੇ ਭਾਈਚਾਰੇ ਦੀ ਐਵੇਂ ਹੀ ਤਰੱਕੀ ਹੁੰਦੀ ਰਹੇ।
ਜੀ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਤੇ ਇੱਕ ਇਸ ਚੀਜ਼ ਇੱਕ ਹੋਰ ਚੀਜ਼ ਸੀਗੀ ਜੀ, ਮੈਂ ਜਿਹੜਾ ਕੱਲ ਸਾਡਾ ਉਹ ਨਿਕਲਿਆ ਹੈਗਾ ਸਾਡਾ, ਉਹਦੇ ਮੈਂ ਦੇਖੀ ਕਿ ਸਾਡੇ ਹਰ ਇੱਕ ਧਰਮ ਦਾ ਬਹੁਤ ਤਰ੍ਹਾਂ ਦੇ ਬੰਦੇ ਜਿਹੜੇ ਮਤਲਬ ਕਿ ਅਲੱਗ-ਅਲੱਗ ਜਿਨ੍ਹਾਂ ਦਾ ਸੱਭਿਆਚਾਰ ਅਲੱਗ-ਅਲੱਗ ਹੈਗਾ, ਪਰ ਉਹ ਇੱਕ ਸਭ ਦੇ ਮਨ ਦੇ ਵਿੱਚ ਇੱਕ ਇੰਨੀ ਕੁ ਖੁਸ਼ੀ ਸੀ, ਸਭ ਨੇ ਬਹੁਤ ਵੱਧ ਚੜ੍ਹ ਕੇ ਇਸ ਜਿਹੜੀ ਸਾਡੀ ਕੱਲ੍ਹ ਉਹ ਨਿਕਲੀ ਹੈ ਉਹਦੇ ਵਿੱਚ ਭਾਗ ਲਿੱਤਾ। ਤੇ ਇੱਕ ਜਿਹੜਾ ਸਾਡਾ ਭਾਈਚਾਰਾ ਹੈਗਾ
ਸਾਰੇ ਇੱਕ ਮੁੱਠ ਹੋ ਕੇ।
ਇੱਕ ਮੁੱਠ ਹੋ ਕੇ ਨਿਕਲੇ ਆ ਤੇ ਸਭ ਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਸੀ ਇਸ ਚੀਜ਼ ਦੀ ਤੇ ਬਾਕੀ ਮਨ ਗਦਗਦ ਹੋ ਗਿਆ, ਬਹੁਤ ਜ਼ਿਆਦਾ ਖੁਸ਼, ਬਹੁਤ ਲਫ਼ਜ਼ ਐਸੇ ਹੈਗੇ ਆ ਜਿਹੜੇ ਅਸੀਂ ਬਿਆਨ ਹੀ ਨਹੀਂ ਕਰ ਸਕਦੇ। ਤੇ ਜਿਹੜਾ ਮਾਹੌਲ ਆਪਾਂ ਦੇਖਿਆ, ਇਹ ਮਾਹੌਲ ਸਿਰਫ ਤੇ ਸਿਰਫ ਇੱਕ ਸ਼੍ਰੀ ਰਾਮਚੰਦਰ ਜੀ ਦੇ ਆਸ਼ੀਰਵਾਦ ਕਰਕੇ ਹੀ ਹੋਇਆ। ਤੇ ਮੇਰਾ ਸਾਰਿਆਂ ਨੂੰ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਹਾਂਜੀ ਗਗਨ ਜੀ, ਬੜਾ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਹੈ ਕੁਰਾਲੀ ਸ਼ਹਿਰ ਦੇ ਵਿੱਚ ਕਿਆ, ਪੂਰੇ ਹਿੰਦੁਸਤਾਨ ਵਿੱਚ ਕਿਆ, ਪੂਰੇ ਵਰਲਡ ਦੇ ਵਿੱਚ ਇਹ ਜੋ ਅੱਜ ਸ਼੍ਰੀ ਰਾਮ ਜੀ ਦਾ ਉਦਘਾਟਨ ਜੋ ਮੰਦਿਰ ਦਾ ਹੋਇਆ, ਮਨਾਇਆ ਜਾ ਰਿਹਾ ਹੈ। ਅੱਜ ਕ੍ਰਿਸ਼ਨਾ ਮੰਡੀ ਦੇ ਵਿੱਚ ਵੀ ਤੁਹਾਡੇ ਵੱਲੋਂ ਇਹ ਸੇਵਾ ਵੀ ਕੀਤੀ ਜਾ ਰਹੀ ਹੈ।
ਇਹ ਸਾਰਾ ਸ਼੍ਰੀ ਰਾਮਚੰਦਰ ਜੀ ਦਾ ਪ੍ਰਤਾਪ ਹੈ, ਉਹਨਾਂ ਦੀ ਮਹਿਮਾ ਹੈ, ਉਹਨਾਂ ਦਾ ਗੁਣਗਾਨ ਹੈ। ਅਸੀਂ ਤਾਂ ਇੱਕ ਛੋਟੇ ਜਿਹੇ ਤੁੱਛ ਪ੍ਰਾਣੀ ਹੈ, ਅਸੀਂ ਕੁਝ ਨਹੀਂ ਕਰ ਸਕਦੇ। ਭਗਵਾਨ ਦੀ ਕਿਰਪਾ ਹੋਈ ਹੈ, ਉਹਨਾਂ ਦਾ ਆਸ਼ੀਰਵਾਦ ਜੇ ਸਾਡੇ ਤੇ ਹੋਇਆ ਤਾਂ ਅਸੀਂ ਇਸ ਜੋਗੇ ਹੋਏ ਹਾਂ ਜੋ ਅਸੀਂ ਥੋੜ੍ਹੀ ਜਿਹੀ ਸੇਵਾ ਰਾਮ ਭਗਤਾਂ ਦੀ ਕਰ ਰਹੇ ਹਾਂ। ਬਸ ਇਹੀ ਹੈ ਜੀ, ਰਾਮ ਰਾਜ ਹੋਵੇ, ਸਾਰੇ ਠੀਕ ਮਿਲ ਕੇ ਰਹੇ, ਭਗਵਾਨ ਦੀ ਕਿਰਪਾ ਰਹੇ ਸਭ ਤੇ, ਤੇ ਸਾਡੇ ਸਾਰੇ ਭਾਈ, ਸਾਡੇ ਧੀਮਾਨ ਸਾਹਿਬ, ਛੋਟੇ ਭਾਈ ਸਾਡੇ ਐਦਾਂ ਹੀ ਖੁਸ਼ੀਆਂ ਵੰਡਦੇ ਰਹੇ ਤੇ ਅਸੀਂ ਵੀ ਭਗਵਾਨ ਦਾ ਆਸ਼ੀਰਵਾਦ ਸਾਡੇ ਤੇ ਹਮੇਸ਼ਾ ਰਹੇ।
ਜੈ ਸ਼੍ਰੀ
ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
है मेरे सरकार, अवध में राम सजा दो घर को गुलशन सा, मेरे श्री राम आए हैं। सजा दो घर को गुलशन सा, मेरे प्रभु राम आए। सजा दो घर को गुलशन सा, मेरे प्रभु राम आए हैं। तेरी आहट से है वाकिफ नहीं, चेहरे की है दरकार। तेरी आहट से है वाकिफ नहीं, चेहरे की है दरकार, नहीं चेहरे की है दरकार, नहीं चेहरे की है दरकार। लो आ गए हैं मेरे सरकार, लो आ गए हैं मेरे सरकार, लो आ गए हैं मेरे सरकार, लो आ गए हैं मेरे सरकार।
ਆਵਾਜ਼ ਨਹੀਂ ਆ ਰਹੀ ਉਧਰ।
मेरे श्री राम आए हैं। अवध में राम आए हैं, मेरे प्रभु राम आए हैं। राम आए हैं, मेरे श्री राम आए हैं। मेरे प्रभु राम आए हैं, मेरे प्रभु राम आए हैं। सजा दो घर को गुलशन सा, सजा दो घर को गुलशन सा। अवध में राम आए हैं। सजा दो घर को गुलशन सा, अवध में राम आए हैं। अवध में राम आए हैं। अवध में राम आए हैं। ओ सिया राम जय राम जय जय राम। सिया राम जय राम जय जय राम। बोलो। सिया राम जय राम जय जय राम। सिया राम जय राम।